ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਸੂਬੇ ਦੀਆਂ ਦਸ ਮੁੱਖ ਖਬਰਾਂ ਤੇ। ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਇੱਕ ਸੌ ਸੱਤ ਉਪ ਜ਼ਿਲ੍ਹਾ ਅਟਾਰਨੀਆਂ ਦੀਆਂ ਕੀਤੀਆਂ ਬਦਲੀਆਂ। ਸੀਐਮ ਭਗਵੰਤ ਮਾਨ ਨੇ ਕਿਸਾਨਾਂ ਨੂੰ ਕੀਤੀ ਅਪੀਲ, ਖੇਤਾਂ ਵਿੱਚ ਆਪਣੀਆਂ ਮੋਟਰਾਂ ਨੇੜੇ ਲਗਾਉਣ ਚਾਰ-ਚਾਰ ਬੂਟੇ। ਦੋ ਹਜ਼ਾਰ ਤਿੰਨ ਸੌ ਚੌਂਹਠ ਈਟੀਟੀ ਭਰਤੀਆਂ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਵੱਡਾ ਫੈਸਲਾ, ਅਧਿਆਪਕਾਂ ਨੂੰ ਆਇਆ ਸੁੱਖ ਦਾ ਸਾਹ। ਲੁਧਿਆਣਾ ਵਿਖੇ ਪੰਜਾਬ ਭਾਜਪਾ ਦੀ ਕਾਰਜਕਾਰਨੀ ਦੀ ਸ਼ਾਮ ਤੱਕ ਚੱਲੇਗੀ ਬੈਠਕ, ਸੀਨੀਅਰ ਆਗੂ ਵਰਕਰਾਂ ਨੂੰ ਕਰਨਗੇ ਸੰਬੋਧਿਤ। ਬੀਤੀ ਰਾਤ ਅੰਮ੍ਰਿਤਸਰ ਦੇ ਅਜਨਾਲਾ ਵਿੱਚ ਪੰਜਾਬ ਪੁਲਿਸ ਤੇ ਨਸ਼ਾ ਤਸਕਰਾਂ ਵਿਚਾਲੇ ਹੋਈ ਮੁੱਠਭੇੜ, ਚੱਲੀਆਂ ਗੋਲੀਆਂ। ਨਸ਼ੇੜੀ ਖਾ ਗਏ ਪੰਜ ਸੌ ਪੰਜਾਹ ਕਰੋੜ ਦੀ ਦਵਾਈ, ਕੇਂਦਰਾਂ ਵਿੱਚ ਨਸ਼ਾ ਛੱਡਣ ਆਏ, ਹੁਣ ਗੋਲੀਆਂ ਖਾਣ ਦੇ ਹੋਏ ਆਦੀ। ਭਵਾਨੀਗੜ੍ਹ ਵਿੱਚ ਲੱਗਿਆ ਧਰਨਾ ਹੋਇਆ ਖਤਮ, ਮ੍ਰਿਤਕ ਲਾਈਨਮੈਨ ਦਾ ਪਰਿਵਾਰ ਸੰਸਕਾਰ ਲਈ ਰਵਾਨਾ। ਫੌਜ ਦੀ ਟ੍ਰੇਨਿੰਗ ਲੈ ਰਿਹਾ ਵੀਹ ਸਾਲਾ ਨੌਜਵਾਨ ਨਹਿਰ ਵਿੱਚ ਡੁੱਬਿਆ, ਹੋਈ ਮੌਤ, ਐਨਡੀਆਰਐਫ ਭਾਲ ਵਿੱਚ ਜੁਟੀ। ਪੈਟਰੋਲ ਡੀਜ਼ਲ ਦੀਆਂ ਨਵੀਆਂ ਕੀਮਤਾਂ ਹੋਈਆਂ ਜਾਰੀ, ਚੰਡੀਗੜ੍ਹ ਵਿੱਚ ਪੈਟਰੋਲ ਚੁਰਾਨਵੇਂ ਦਸ਼ਮਲਵ ਦੋ ਚਾਰ ਰੁਪਏ ਪ੍ਰਤੀ ਲੀਟਰ ਤੇ ਡੀਜ਼ਲ ਬਿਆਸੀ ਦਸ਼ਮਲਵ ਚਾਰ ਸਿਫਰ ਰੁਪਏ। ਇੰਗਲੈਂਡ ਵਿਖੇ ਗ੍ਰੇਵਸੈਂਡ ਗੁਰਦੁਆਰਾ ਸਾਹਿਬ ਵਿਖੇ ਚੱਲੀਆਂ ਤਲਵਾਰਾਂ, ਦੋ ਹੋਏ ਜ਼ਖਮੀ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।